ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਕਿਉਂ ਨਹੀਂ ਪੜ੍ਹਦੇ? ਪਲੱਸ ਟੂ ਤੱਕ ਤਾਂ ਲਾਜ਼ਮੀ ਹੋਣਾ ਚਾਹੀਦਾ ਸੀ। ਔਰ ਜੇ ਅੱਗੇ ਡਿਪਲੋਮਿਆਂ ਦੀ ਗੱਲ ਕਰੀਏ ਤਾਂ ਉਹ ਪੋਲੀਟੈਕਨੀਕਲ ਕਾਲਜ ਵੀ ਹੈਗੇ ਆ, ਯੂਨੀਵਰਸਿਟੀਆਂ ਵੀ ਸਰਕਾਰੀ ਹੈਗੀਆਂ, ਉਹਨਾਂ ਵਿੱਚ ਹੋਣਾ ਚਾਹੀਦਾ। ਔਰ ਪ੍ਰਾਈਵੇਟ ਢਾਂਚਾ ਜਿਹੜਾ ਉਹ ਕਿਤੇ ਨਾ ਕਿਤੇ ਮਜ਼ਬੂਤੀ ਫੜ ਰਿਹਾ, ਔਰ ਜੋ ਇਹਨਾਂ ਦਾ ਸਟਰਕਚਰ ਹੈ, ਜੋ ਸਰਕਾਰੀ ਹੈ ਐਜੂਕੇਸ਼ਨ ਦਾ ਸਟਰਕਚਰ ਹੈ, ਇਹ ਡਾਵਾਂਡੋਲ ਹੁੰਦਾ ਜਾ ਰਿਹਾ। ਬਹੁਤ ਸਾਰੇ ਸਕੂਲਾਂ ਦੇ ਵਿੱਚ ਅਸੀਂ ਵੇਖਿਆ ਕਿ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਸਰਕਾਰੀ ਸਕੂਲਾਂ ਵਿੱਚ ਨਹੀਂ ਪੜ੍ਹ ਰਹੇ। ਕੱਲ੍ਹ ਅਸੀਂ ਇੱਕ ਮਿਡਲ ਸਕੂਲ ਦੇ ਅੰਦਰ ਗਏ ਆ, ਤਾਂ ਜਾ ਕੇ ਉੱਥੇ ਇਹ ਜਾਣਕਾਰੀ ਜਿਹੜੀ ਸਾਨੂੰ ਮਿਲੀ ਆ ਕਿ ਸਰਕਾਰੀ ਮੁਲਾਜ਼ਮ ਕਿਸੇ ਦਾ ਵੀ ਇੱਕ ਬੱਚਾ ਨਹੀਂ ਪੜ੍ਹਦਾ। ਲਗਭਗ ਦੋ ਸੌ ਬੱਚਾ ਉੱਥੇ ਪੜ੍ਹ ਰਿਹਾ ਸੀ, ਇੱਕ ਵੀ ਸਰਕਾਰੀ ਮੁਲਾਜ਼ਮ ਦਾ ਬੱਚਾ ਨਹੀਂ ਸੀ। ਜੇ ਇੱਕ ਵੀ ਸਰਕਾਰੀ ਮੁਲਾਜ਼ਮ ਦਾ ਬੱਚਾ ਉੱਥੇ ਨਹੀਂ ਹੈ ਤਾਂ ਸਹੂਲਤਾਂ ਤੇ ਉਵੇਂ ਜਿਹੀਆਂ ਮਿਲਣੀਆਂ, ਫਿਰ ਰਾਸ਼ਨ ਤਾਂ ਉਵੇਂ ਜਿਹਾ ਹੀ ਮਿਲਣਾ, ਚਾਰ ਰੁਪਏ ਪਚਾਨਵੇਂ ਪੈਸੇ ਵਾਲਾ, ਚਾਰ ਰੁਪਏ ਚੁਰਾਨਵੇਂ ਪੈਸੇ ਵਾਲਾ। ਹੁਣ ਜੇ ਰਾਸ਼ਨ ਹੈ, ਜੇ ਸਰਕਾਰੀ ਮੁਲਾਜ਼ਮਾਂ ਦੇ ਬੱਚੇ, ਹਰ ਅਫਸਰ ਦਾ ਬੱਚਾ ਉੱਥੇ ਪੜ੍ਹਦਾ ਹੋਵੇਗਾ ਤਾਂ ਸਹੂਲਤਾਂ ਵੀ ਵੱਧ ਮਿਲਣਗੀਆਂ, ਕਿਉਂਕਿ ਫਿਰ ਉਹਨਾਂ ਦੇ ਘਰੋਂ ਘਰੀ ਉਹਨਾਂ ਨੂੰ ਬੱਸਾਂ ਵੀ ਲੈਣ ਆਉਣਗੀਆਂ। ਇੱਦਾਂ ਕਨਵੈਂਸ ਵੀ ਆਪਣੇ ਆ, ਤਾਂ ਬੱਚਾ ਕਈ ਤਾਂ ਦੋ ਦੋ ਕਿਲੋਮੀਟਰ ਪੈਦਲ ਚੱਲ ਕੇ ਜਾਂਦੇ ਆ ਸਕੂਲ ਦੇ ਵਿੱਚ। ਸਰਕਾਰੀ ਸਕੂਲਾਂ ਦਾ ਸਟਰਕਚਰ ਕਿਵੇਂ ਬਦਲੇਗਾ, ਕਿਵੇਂ ਢਾਂਚਾ ਬਦਲੇਗਾ? ਸਰਕਾਰੀ ਯੂਨੀਵਰਸਿਟੀਆਂ ਖੋਲ੍ਹ ਲਈਆਂ, ਕਰੋੜਾਂ ਰੁਪਈਆ ਜਿਹੜਾ ਉੱਥੇ ਲਗਾ ਦਿੱਤਾ, ਤਾਂ ਉਹ ਕਰੋੜਾਂ ਰੁਪਈਆ ਲਗਾ ਕੇ ਤਾਂ ਕੀ ਕੱਢਿਆ ਵਿੱਚੋਂ? ਬੱਚੇ ਉੱਥੇ ਹੁੰਦੇ ਨਹੀਂ। ਸਾਡੇ ਇੱਥੇ ਅਸੀਂ ਦੱਸ ਦਈਏ ਕਿ ਸਿੱਧਪੁਰ 'ਚ ਇੱਕ ਪੋਲੀਟੈਕਨੀਕਲ ਕਾਲਜ ਆ ਮੇਰੇ ਹਿਸਾਬ ਨਾਲ, ਔਰ ਉਹ ਪੋਲੀਟੈਕਨੀਕਲ ਕਾਲਜ ਦੇ ਵਿੱਚ ਤੀਹ ਬੱਚੇ ਨਹੀਂ ਹੈਗੇ, ਤਾਂ ਕਰੋੜਾਂ ਰੁਪਈਆ ਲੱਗ ਗਿਆ। ਤੇ ਪ੍ਰਾਈਵੇਟ ਸਟਰਕਚਰ ਜਿਹੜਾ ਉਹ ਦੋ ਕਰੋੜ ਰੁਪਇਆ ਲਾ ਕੇ ਪੰਜ ਸੱਤ ਸੌ ਜਾਂ ਹਜ਼ਾਰ ਬੱਚਾ ਲੈ ਕੇ ਪੜ੍ਹਾ ਰਿਹਾ। ਪ੍ਰਾਈਵੇਟ ਜਿੰਨਾ ਵੀ ਤੁਸੀਂ ਵੇਖ ਰਹੇ ਹੋ ਸਟਰਕਚਰ ਬਹੁਤ ਅੱਗੇ ਚਲਿਆ ਗਿਆ, ਔਰ ਸਰਕਾਰੀ ਵਾਲਾ ਬਿਲਕੁਲ ਡਾਊਨ ਹੁੰਦਾ ਜਾ ਰਿਹਾ। ਔਰ ਸਰਕਾਰ ਬਦਲਾਅ ਵਾਲੀ ਆਈ, ਲੋਕਾਂ ਨੇ ਵੇਖਿਆ ਕਿ ਬਦਲਾਅ ਵਾਲੀ ਸਰਕਾਰ ਹੈ ਕਿ ਵੱਖਰੇ ਰੰਗ ਵਿਖਾਵੇਗੀ। ਔਰ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਜੇ ਬਦਲਾਅ ਕੀਤਾ ਤਾਂ ਰੰਗ ਵੱਖਰਾ ਵਿਖਾਓ। ਸਰਕਾਰੀ ਮੁਲਾਜ਼ਮਾਂ ਦੇ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ 'ਚ ਲਾਜ਼ਮੀ ਕਰੋ, ਲਾਜ਼ਮੀ ਪੜ੍ਹਨੇ ਚਾਹੀਦੇ ਆ। ਹਰ ਅਫਸਰ ਦਾ ਬੱਚਾ ਜਿਹੜਾ ਵਾ ਉਹ ਸਰਕਾਰੀ ਸਕੂਲ 'ਚ ਪੜ੍ਹਨਾ ਚਾਹੀਦਾ। ਹਰ ਸਹੂਲਤ ਉਸ ਮੁਲਾਜ਼ਮ ਦੇ ਬੱਚੇ ਨੂੰ ਵੀ ਮਿਲਣੀ ਚਾਹੀਦੀ ਆ, ਉਸ ਜੋ ਮੁਲਾਜ਼ਮ ਤੋਂ ਬਿਨਾਂ ਬੱਚੇ ਆ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਆ। ਸਕੂਲਾਂ ਵਿੱਚ ਜਿੱਥੇ ਛੋਟੇ ਇਨਵੇਟਰ ਲੱਗੇ ਆ, ਉੱਥੇ ਵੱਡੇ ਜਨਰੇਟਰ ਹੋਣੇ ਚਾਹੀਦੇ ਆ, ਤਾਂ ਉੱਥੇ ਪਾਣੀ ਦੀਆਂ ਟੈਂਕੀਆਂ ਵੀ ਵੱਡੀਆਂ ਹੋਣੀਆਂ ਚਾਹੀਦੀਆਂ। ਉਹ ਡੇਲੀ ਸਫਾਈ ਜਿਹੜੀ ਆ ਉਹ ਬਿਲਕੁਲ ਅਭਿਆਨ ਚੱਲਣਾ ਚਾਹੀਦਾ, ਕਿਉਂਕਿ ਅਸੀਂ ਜਦੋਂ ਇੱਕ ਸਕੂਲ ਦਾ ਗੇੜਾ ਕੱਢਿਆ ਤਾਂ ਇੱਕ ਸਕੂਲ ਦੇ ਵਿੱਚ ਦੋ ਸੌ ਦੇ ਕਰੀਬ ਬੱਚਾ ਔਰ ਇੱਕ ਵੀ ਸਰਕਾਰੀ ਮੁਲਾਜ਼ਮ ਦਾ ਬੱਚਾ ਨਹੀਂ। ਤੁਹਾਡੇ ਪਿੰਡਾਂ ਵਿੱਚ ਕਿੰਨੇ ਸਰਕਾਰੀ ਸਕੂਲ ਨੇ, ਕਿਹੜੇ ਕਿਹੜੇ ਪਿੰਡ ਦੇ ਵਿੱਚ ਔਰ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜਾ ਤੁਹਾਨੂੰ ਨਜ਼ਦੀਕ ਪੈਂਦਾ ਸਰਕਾਰੀ ਸਕੂਲ, ਔਰ ਕਿਹੜੇ ਸਕੂਲ 'ਚ ਕਿੰਨੇ ਮੁਲਾਜ਼ਮਾਂ ਦੇ ਬੱਚੇ ਪੜ੍ਹਦੇ ਆ ਸਰਕਾਰੀ ਮੁਲਾਜ਼ਮਾਂ ਦੇ, ਇਹਦੇ ਬਾਰੇ ਜ਼ਰੂਰ ਕਮੈਂਟ ਕਰਨਾ। ਕਿੰਨੇ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਸਰਕਾਰੀ ਸਕੂਲ ਵਿੱਚ ਪੜ੍ਹਦੇ ਆ, ਇਹਦੇ ਬਾਰੇ ਕਮੈਂਟ ਜ਼ਰੂਰ ਕਰਨਾ। ਔਰ ਸਰਕਾਰ ਦੇ ਇੱਕ ਵਾਰ ਤਾਂ ਧਿਆਨ ਵਿੱਚ ਲਿਆਵਾਂਗੇ ਕਿ ਜੋ ਵਿਚਾਰਨ ਵਾਲੀਆਂ ਗੱਲਾਂ ਉਹਨੂੰ ਵਿਚਾਰੋ। ਇਹ ਗੱਲਾਂ ਜਿਹੜੀਆਂ ਇਹ ਬਿਲਕੁਲ ਕੰਮ ਦੀਆਂ ਗੱਲਾਂ ਨੇ, ਕਿਉਂਕਿ ਸਰਕਾਰੀ ਜਿਹੜਾ ਢਾਂਚਾ ਉਹਨਾਂ ਦਾ ਬੱਚਾ ਜਿਹੜਾ ਉਹ ਸਰਕਾਰੀ ਸਕੂਲ 'ਚ ਹੀ ਪੈਣਾ ਚਾਹੀਦਾ। ਜੇ ਬਾਕੀ ਮਹਿਕਮੇ ਜਿਹੜੇ ਆ ਉਹ ਚੱਲ ਰਹੇ ਆ ਤਾਂ ਸਕੂਲ ਕਿਉਂ ਨਹੀਂ ਚੱਲ ਰਹੇ? ਸਕੂਲਾਂ ਦੀਆਂ ਬਿਲਡਿੰਗਾਂ ਬਣੀਆਂ, ਇਮਾਰਤਾਂ ਬਣੀਆਂ, ਗਰਾਊਂਡਾਂ ਖੁੱਲ੍ਹੀਆਂ ਨੇ, ਸਭ ਕੁਝ ਠੀਕ ਹੈ, ਲੇਕਿਨ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਸਰਕਾਰੀ ਸਕੂਲ ਦੇ ਵਿੱਚ ਨਹੀਂ ਪੜ੍ਹ ਰਹੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਲੋਕਾਂ ਨੂੰ ਕਿ ਆਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਆ, ਤਾਂ ਜੋ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਜਿਹੜੇ ਆ ਉਹ ਸਰਕਾਰੀ ਸਕੂਲ ਵਿੱਚ ਪੜ੍ਹਨ। ਜੇ ਸਰਕਾਰੀ ਸਕੂਲ ਬਣੇ ਨੇ ਤਾਂ ਕਾਹਦੇ ਵਾਸਤੇ ਬਣੇ ਨੇ? ਸਹੂਲਤਾਂ ਵਾਸਤੇ ਬਣੇ ਆ, ਪੜ੍ਹਾਈ ਫ੍ਰੀ ਆ, ਖਾਣਾ ਵਧੀਆ ਵਾ, ਸਾਰਾ ਕੁਝ ਹੋਰ ਹੋਵੇਗਾ। ਔਰ ਜੇ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਪੜ੍ਹਨਗੇ ਤਾਂ ਸੁਧਾਰ ਵੀ ਹੋਵੇਗਾ ਜਾਂ ਨਹੀਂ, ਇਹ ਤੁਸੀਂ ਕਮੈਂਟ ਜ਼ਰੂਰ ਕਰਨੇ ਆ ਕਿ ਇੱਕ ਅਫਸਰ ਦਾ ਬੱਚਾ ਜਦੋਂ ਉੱਥੇ ਪੜ੍ਹੇਗਾ ਤੇ ਉਹ ਕੀ ਸੁਧਾਰ ਕਰ ਸਕਦਾ ਹੈ? ਜੇ P W D ਦੇ ਐਸਡੀਓ ਦਾ ਬੱਚਾ ਪੜ੍ਹੇਗਾ ਤੇ ਕੀ ਸੁਧਾਰ ਹੋਵੇਗਾ? ਉਹ ਸਕੂਲ ਦਾ ਰਸਤਾ ਜਿਹੜਾ ਵਾ ਉਹ ਪੱਕਾ ਹੁੰਦਾ ਨਜ਼ਰ ਆਵੇਗਾ, ਜਿੱਥੋਂ ਦੇ ਬੱਚੇ ਜਦੋਂ ਸਕੂਟਰ, ਮੋਟਰਸਾਈਕਲ ਤੇ ਜਾਂ ਕਿਵੇਂ ਵੀ ਆਪਣੇ ਪਰਿਵਾਰ ਦੇ ਨਾਲ ਜਾਂਦੇ ਆ ਤਾਂ ਦਿੱਕਤਾਂ ਬਹੁਤ ਆਉਂਦੀ ਆ, ਕਿਉਂਕਿ ਸਰਕਾਰੀ ਬੱਸਾਂ ਨਹੀਂ ਲੱਗੀਆਂ। ਸਰਕਾਰੀ ਬੱਸਾਂ ਵੀ ਚੱਲਣਗੀਆਂ, ਫਿਰ ਸਾਰਾ ਕੁਝ ਹੋਣਾ। ਤੇ ਹੋਰ ਕੀ ਕੀ ਸਹੂਲਤਾਂ, ਕਿਹੜੇ ਕਿਹੜੇ ਮਹਿਕਮੇ ਦੇ ਮੁਲਾਜ਼ਮ ਦਾ ਬੱਚਾ ਜਿਹੜਾ ਉੱਥੇ ਪੜ੍ਹਨਾ ਚਾਹੀਦਾ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਆ, ਤਾਂ ਜੋ ਸਰਕਾਰ ਇੱਕ ਵਾਰ ਤਾਂ ਇਹਦੇ ਵੱਲ ਵੇਖੇ ਵੀ ਇਹ ਸਟਰਕਚਰ ਜ਼ਰੂਰ ਬਦਲਣਾ ਚਾਹੀਦਾ। ਔਰ ਐਜੂਕੇਸ਼ਨ ਨੂੰ ਜਿਹੜੀ ਪਹਿਲ ਦੇਣ ਵਾਸਤੇ, ਐਜੂਕੇਸ਼ਨ ਡਿਪਾਰਟਮੈਂਟ ਨੂੰ ਪਹਿਲ ਦੇਣ ਵਾਸਤੇ ਔਰ ਸਰਕਾਰ ਦੇ ਬਦਲਾਅ ਦਾ ਰੰਗ ਵੇਖਣ ਵਾਸਤੇ ਇੱਕ ਵਾਰ ਤੁਸੀਂ ਇਸ ਖਬਰ ਦਾ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਤੁਸੀਂ ਵੀ ਇਹ ਚੀਜ਼ ਵੇਖ ਸਕੋ ਕਿ ਰੰਗ ਜਿਹੜਾ ਉਹ ਬਦਲਾਅ ਆਇਆ ਕਿ ਨਹੀਂ। ਅਸੀਂ ਹਰ ਹਫਤੇ, ਲਗਭਗ ਹਫਤੇ 'ਚ ਦੋ ਵਾਰ, ਨਹੀਂ ਤਾਂ ਹਰ ਹਫਤੇ ਇਸ ਦੇ ਉੱਤੇ ਬੋਲਿਆ ਕਰਾਂਗੇ ਔਰ ਵੱਖ-ਵੱਖ ਲੋਕਾਂ ਦੇ ਵਿਚਾਰ ਲਵਾਂਗੇ ਕਿ ਸਰਕਾਰੀ ਅਫਸਰਾਂ ਦੇ, ਸਰਕਾਰੀ ਮੁਲਾਜ਼ਮਾਂ ਦੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਨੇ ਚਾਹੀਦੇ ਆ ਜਾਂ ਨਹੀਂ ਪੜ੍ਹਨੇ ਚਾਹੀਦੇ, ਔਰ ਤੁਹਾਡੇ ਪਿੰਡਾਂ 'ਚ ਕਿੰਨੇ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਇਹਦੇ ਬਾਰੇ ਕਮੈਂਟ ਜ਼ਰੂਰ ਕਰਿਓ। ਇਹ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਸੱਜਣਾਂ ਦਾ।